ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਸਲਵਾਰ ਦੀ ਮੋਹਰੀ ਦਾ ਡਿਜ਼ਾਈਨ, ਬਹੁਤ ਹੀ ਸੌਖਾ ਤੇ ਆਸਾਨ ਤਰੀਕੇ ਨਾਲ ਸਿੰਪਲ ਸੋਬਰ ਜਿਹਾ ਡਿਜ਼ਾਈਨ ਆ। ਸਭ ਤੋਂ ਪਹਿਲਾਂ ਆਪਾਂ ਬੀ ਸ਼ੇਪ 'ਚ ਬੁਕਰਮ ਨੂੰ ਕੱਟ ਕਰ ਲਿਆ। ਉਸ ਤੋਂ ਬਾਅਦ ਆਪਾਂ ਸਲਵਾਰ ਦਾ ਪੁੱਠਾ ਪਾਸਾ ਲੈ ਕੇ ਇਹਦਾ ਸੈਂਟਰ ਕਰ ਲੈਣਾ ਹੈ ਤੇ ਬੁਕਰਮ ਦਾ ਵੀ ਸੈਂਟਰ ਕਰ ਦੇਣਾ। ਆਪਾਂ ਸੈਂਟਰ ਨਾਲ ਸੈਂਟਰ ਮਿਲਾ ਕੇ ਸਿਲਾਈ ਲਗਾਉਣੀ ਹੈ। ਹਾਂਜੀ, ਆਪਾਂ ਸਿਲਾਈ ਲਗਾ ਲਈ ਹੈ। ਹੁਣ ਆਪਾਂ ਇਸ ਸਲਵਾਰ ਨੂੰ, ਇਸ ਬੁਕਰਮ ਨੂੰ ਸਲਵਾਰ ਦੇ ਸਿੱਧੇ ਪਾਸੇ ਉਲਟਾ ਲਾਂਗੇ। ਇਹਨੂੰ ਅੱਛੀ ਤਰ੍ਹਾਂ ਇਹਦੇ ਕੋਰਨਰ ਵਗੈਰਾ ਕੱਢ ਕੇ ਇਹਨੂੰ ਆਪਾਂ ਸਿੱਧੇ ਪਾਸੇ ਉਲਟਾ ਲਾਂਗੇ ਇਸ ਤਰ੍ਹਾਂ। ਹਾਂਜੀ, ਇਹਨੂੰ ਆਪਾਂ ਸਿੱਧੇ ਪਾਸੇ ਉਲਟਾ ਕੇ ਸਿਲਾਈ ਲਾ ਦਾਂਗੇ, ਟੌਪ ਸਿਲਾਈ ਨੀਚੇ। ਹਾਂਜੀ, ਉਸ ਤੋਂ ਬਾਅਦ ਆਪਾਂ ਲੈ ਲਈ ਹੈ ਲੇਸ। ਆਪਾਂ ਇਹਦੇ ਵਿੱਚ ਲੇਸ ਭਰਾਂਗੇ। ਲਓ ਜੀ, ਆਪਾਂ ਲੇਸ ਅਟੈਚ ਕਰ ਲਈ ਆ। ਹੁਣ ਆਪਾਂ ਇਹਦੇ ਬੋਕਰਮ 'ਚ ਸਕਰੋਲਾਂ ਭਰ ਦਾਂਗੇ। ਹਾਂਜੀ, ਲਓ ਜੀ, ਆਪਣੀ ਸਲਵਾਰ ਹੋ ਗਈ ਬਣ ਕੇ ਰੈਡੀ। ਫਾਈਨਲ ਸਿਲਾਈ ਵੀ ਆਪਾਂ ਇਹਨੂੰ ਲਗਾਤੀ ਆ ਔਰ ਇਹਦੀ ਲੁੱਕ ਕੁਝ ਇਸ ਤਰ੍ਹਾਂ ਦੀ ਆਈ ਆ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤੇ ਸਾਡੇ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਈਓ ਇਦਾਂ ਦੀਆਂ ਵੀਡੀਓਜ਼ ਹੋਰ ਦੇਖਣ ਲਈ।